School Van ਦੀ ਆਲਟੋ ਕਾਰ ਦੇ ਨਾਲ ਟੱਕਰ ਹੋਈ ਹੈ। ਸੰਘਣੀ ਧੁੰਦ ਇਸ ਹਾਦਸੇ ਦਾ ਕਾਰਨ ਬਣਿਆ ਹੈ ਤੇ ਉਧਰ ਹੀ ਆਲਟੋ ਕਾਰ ਚਾਲਕ ਨੇ ਇਹ ਵੀ ਦੱਸਿਆ ਕਿ ਜਿਹੜਾ ਬੰਦਾ School Van ਚਲਾ ਰਿਹਾ ਸੀ, ਉਸ ਵੱਲੋਂ ਸ਼ਰਾਬ ਵੀ ਪੀਤੀ ਗਈ ਸੀ, ਜਿਸ ਦੇ ਮੂੰਹ ਚੋਂ ਬਦਬੂ ਆ ਰਹੀ ਸੀ। ਦਰਅਸਲ ਇਹ ਮਾਮਲਾ ਅਜਨਾਲਾ ਦਾ ਹੈ, ਜਿੱਥੇ ਕਿ ਇੱਕ ਆਲਟੋ ਕਾਰ ਤੇ School Van ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਜਾਣਕਾਰੀ ਦਿੰਦੇ ਹੋਏ ਆਲਟੋ ਕਾਰ ਚਾਲਕ ਨੇ ਦੱਸਿਆ ਕਿ ਉਹ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਦੇ ਲਈ ਜਾ ਰਿਹਾ ਸੀ ਤਾਂ ਅਚਾਨਕ ਉਧਰੋਂ ਆ ਰਹੇ School Van ਦੇ ਚਾਲਕ ਨੇ ਉਸ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਬੱਚੇ ਬਾਲ-ਬਾਲ ਬਚੇ। ਉਹਨਾਂ ਕਿਹਾ ਕਿ ਉਹਨਾਂ ਵੈਨ ਚਾਲਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਕੋਲੋਂ ਸ਼ਰਾਬ ਦੀ ਬਦਬੂ ਆ ਰਹੀ ਸੀ ਅਤੇ ਉਕਤ ਵੈਨ ਚਾਲਕ ਧੁੰਦ ਦਾ ਫਾਇਦਾ ਚੁੱਕ ਕੇ ਫਰਾਰ ਹੋ ਗਿਆ। ਉਹਨਾਂ ਅੱਗੇ ਕਿਹਾ ਕਿ ਸੰਘਣੀ ਧੁੰਦ ਹੋਣ ਕਾਰਨ ਰੋਜ਼ਾਨਾ ਐਕਸੀਡੈਂਟ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਉਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਕਿ ਤੁਰੰਤ ਪ੍ਰਭਾਵ ਨਾਲ ਸਕੂਲਾਂ ਦੀਆਂ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਨੇ।
ਤੁਹਾਡਾ ਕਿਹੜਾ ਪਿੰਡ ਆ?
ਭਾਜੀ, ਮੇਰਾ ਨਾਮ ਜਰਨੈਲ ਸਿੰਘ ਆ, ਪਿੰਡ ਮੇਰਾ ਦਿਆਲਪੁਰਾ ਜੀ।
ਹਾਂਜੀ ਹਾਂਜੀ।
ਮੈਂ ਵੀ ਆਪਦੇ ਬੱਚੇ ਲੈ ਕੇ ਹੀ ਸਕੂਲ ਦੇ ਇੱਥੇ ਚੜਾ ਕੇ ਮੋੜ ਤੋਂ BSF ਲਈ ਬੱਸ ਦੇ ਵਿੱਚ ਤੇ ਵਾਪਸ ਆ ਰਿਹਾ ਸੀ।
ਕਿਹੜੇ ਸਕੂਲ ਪੜ੍ਹਦੇ ਤੁਹਾਡੇ ਬੱਚੇ?
ਮੇਰੇ KBS ਕੇਂਦਰ ਵਿਦਿਆਲਿਆ ਜੀ।
ਅੱਛਾ ਜੀ।
ਤੇ ਮੈਂ ਉੱਥੋਂ ਜਦੋਂ ਚੌਂਕ ਤੇ ਚੜਾ ਕੇ ਨਾਲ ਨਾਲ ਮੇਰੀ ਗੱਡੀ ਲੀਕ ਤੇ ਲਿਆਉਣ ਡਿਆ ਵੀ ਧੁੰਦ ਕਰਕੇ ਨਹੀਂ ਪਤਾ ਲੱਗਦਾ।
ਹਾਂਜੀ।
ਉਹ ਬੰਦੇ ਨੇ ਕੀ ਕੀਤਾ ਵੀ ਅੱਗੋਂ ਗੱਡੀ ਤੇਜ਼ ਲਿਆਇਆ ਤੇ ਆ ਕੇ ਮੈਨੂੰ ਜਦੋਂ ਇਹ ਰੋਕਿਆ, ਗੱਡੀ ਠੋਕੀ, ਮੇਰਾ ਸਿਰ ਵੱਜਾ ਅੱਗੇ ਉਹਦੇ ਨਾਲ, ਗੱਡੀ ਨਾਲ ਇੱਕਦਮ।
ਅੱਛਾ ਜੀ।
ਜਦੋਂ ਮੇਰੀ ਦੀ ਗੱਡੀ ਹੈ ਸਾਰੀ 30 ਦੀ 25 ਦੀ ਸਪੀਡ ਤੇ, ਦੂਜਾ ਗੇਅਰ ਹੀ ਅਜੇ।
ਅੱਛਾ ਜੀ।
ਇਹਨੇ ਕੀਤਾ ਗੱਡੀ ਤੇਜ਼ ਲਾਈ ਜਾਂਦਾ, ਮੈਂ ਲੇਟ ਆ, ਬ੍ਰੇਕ ਉਹ ਵੇਖੋ ਕਿੱਥੋਂ ਘੜੀਸਦੀ, ਕਿੱਥੇ ਜਾ ਕੇ ਤੇ ਕਿਹੜੇ ਬੰਨੇ ਨੇ ਗੱਡੀ ਲਿਆ ਕੇ ਮਾਰੀ ਆ।
ਅੱਛਾ ਜੀ, ਕਿਹੜੀ ਵੈਨ ਸੀ ਉਹ?
ਤੇ ਉਲਟਾ ਉਲਟਾ ਮੇਰੇ ਗਲ ਪੈਣ ਤੇ ਦਾਰੂ ਦੇ ਬੋ ਆਉਂਦੀ ਨਾ। ਇਹਨਾਂ ਲਾਗੇ ਵੀਡੀਓ ਸਾਰਿਆਂ ਨੇ ਬਣਾਈਆਂ ਵੀਰਾਂ ਨੇ ਲਾਗੇ ਬਾਜ਼ਾਰ ਦੇ ਵਿੱਚ ਦੁਕਾਨਾਂ ਨੇ, ਤਾਂ ਦਾਰੂ ਪੀਤੀ ਕਹਿੰਦਾ, ਮੈਂ ਤਾਂ ਰਾਤ ਦੀ ਪੀਤੀ ਹੈ। ਤੇ ਜਿਹੜੇ ਪੇਸ਼ੈਂਟ ਜਿਨ੍ਹਾਂ ਦੇ ਬੱਚੇ ਵਿੱਚ ਸੀ, ਉਹਨਾਂ ਨੇ ਡਰਾਈਵਰ ਨੂੰ, ਮਾਲਕ ਨੂੰ ਕਿਹਾ ਵੀ ਇਹ ਬੰਦਾ ਦਾਰੂ ਪੀਂਦਾ ਜੇ, ਇਹ ਬੰਦਾ ਬਦਲੀ ਕਰ ਦਿਓ। ਉਹ ਬੰਦਾ ਵੀ ਮੈਨੂੰ ਸੂਰੇਪੁਰ ਦਾ ਨੰਬਰ ਦੇ ਕੇ ਗਿਆ ਆਪਣਾ। ਉਹਨੇ ਵੀ ਉਹਨੂੰ ਕਿਹਾ ਵਾ ਵੀ ਇਹ ਬੰਦੇ ਨੂੰ ਨਾ ਵੀਰੇ, ਬੰਦਾ ਠੀਕ ਨਹੀਂ ਹੈਗਾ। ਤੇ ਦਾੜਾ ਛੱਡਿਆ ਉਹਨੇ। ਅਸੀਂ ਵੀ ਕਹਤਾ ਦਾੜਾ ਛੱਡਿਆ, ਅਸੀਂ ਇਹ ਥੋੜਾ ਵੀ ਦਾਰੂ ਪੀ ਕੇ ਗੱਡੀਆਂ ਚਲਾਉਂਦੇ ਫਿਰਦੇ ਆ। ਆਹ ਗੱਲ ਹੋਈ ਹੈ ਤੇ ਅੱਗੋਂ ਵੇਰ ਕੇ ਗਿਆ, ਮਰੋ ਭੱਜ ਗਿਆ ਬੰਦਾ।
ਕਿਹੜੀ ਵੈਨ ਕਿਹੜੀ ਸੀ ਉਹ?
ਵੈਨ
ਕਿਹੜੇ ਸਕੂਲ ਦੀ ਸੀ?
ਸਕੂਲ ਦੀ ਹੈਗੀ, ਸ੍ਰੀ ਹਰਕ੍ਰਿਸ਼ਨ ਦੀ ਹੈ, ਹਰਕ੍ਰਿਸ਼ਨ ਦੀ।
ਅੱਛਾ, ਹਰਕ੍ਰਿਸ਼ਨ ਸਕੂਲ ਦੀ। ਤੇ ਕਿੰਨੀ ਕੁ ਸਪੀਡ 'ਚ ਹੈਗਾ ਸੀ ਜਦੋਂ ਤੁਹਾਡਾ?
ਉਹਦੀ ਸਪੀਡ ਬਹੁਤ ਹੀ ਆ। ਬ੍ਰੇਕ ਵੇਖੋ ਕਿੱਥੋਂ ਆ, ਵੇਖੋ ਤੁਸੀਂ ਆ ਕੈਮਰੇ ਨਾਲ ਕਿੱਥੋਂ ਬ੍ਰੇਕ ਬੰਦੇ ਨੇ ਮਾਰੀ ਆ। ਸਪੀਡ ਉਹਦੀ ਫੁੱਲ ਸੀ। ਮੇਰੀ ਸਾਰੀ 20 25 ਦੀ, ਦੂਜਾ ਗੇਅਰ ਹੀ ਅਜੇ। ਹੌਲੀ ਆ ਚੌਂਕ ਚੋਂ ਲੈ ਕੇ ਆਇਆ ਮੈਂ ਗੱਡੀ ਆਪਣੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਵੇਖੋ ਗੱਡੀ ਦਾ ਨਾ ਗੱਲ ਆ, ਟਾਇਰ ਨਵਾਂ ਪਾਇਆ ਮੇਰਾ, ਉਹ ਵੀ ਪਾੜਤਾ, ਨਾਲ ਹੀ ਸਿੱਧੀ ਇਹਨੇ ਗੱਡੀ ਵਿੱਚ ਮਾਰ ਕੇ ਆ ਤੁਹਾਡੇ ਸਾਹਮਣੇ ਹੀ ਦਿਖਾਈ ਰਿਹਾ, ਸਕੂਲ ਵਾਲੀ ਬੱਸ ਵਿੱਚ ਇਹਨੇ ਠੋਕੀ ਹੈ। ਤੇ ਵਿੱਚ ਬੱਚੇ ਵਿਚਾਰੇ ਹਰਪਲਾ ਹੋ ਗਏ ਨਾਲ।
ਬੱਚੇ ਵਿੱਚ ਸੀ ਜਦੋਂ ਐਕਸੀਡੈਂਟ ਹੋਇਆ?
ਆ ਦੋ ਬੱਚੇ ਵਿੱਚ ਬੈਠੇ ਸੀ ਅਜੇ।
ਅੱਛਾ।
ਕਹਿੰਦਾ ਮੈਂ ਲੇਟ ਹੋ ਗਿਆ। ਲੇਟ ਹੋ ਗਿਆ, ਤੂੰ ਲੋਕਾਂ ਨੂੰ ਹੁਣ ਮਾਰੇਂਗਾ ਵਿੱਚ।
ਅੱਛਾ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਕਿਸੇ ਦੇ? ਕੋਈ ਸੱਟ ਕੋਈ ਸੱਟ ਤੇ ਨਹੀਂ ਲੱਗੀ ਤੁਹਾਡੇ?
ਨਹੀਂ, ਜਾਨੀ ਨਹੀਂ ਹੋਇਆ। ਨਹੀਂ, ਸੱਟ ਨਹੀਂ, ਮੇਰਾ ਮੱਥਾ ਇੱਥੇ ਵੱਜਾ ਜਦੋਂ ਇੱਕਦਮ ਗੱਡੀ ਵੱਜੀ ਆ ਮੇਰੇ, ਉਹਦੇ ਨਾਲ ਵੱਜਾ। ਬਾਕੀ ਉਹਦਾ ਠੀਕ ਹੈ। ਗੱਡੀ ਸਾਰੀ ਉਹਨਾਂ ਨੇ ਡੈਂਟ।
ਤਾਂ ਹੁਣ ਪੁਲਿਸ ਲੈ ਗਈ ਹੈ ਇਹਨੂੰ?
ਹਾਂਜੀ।
ਹੁਣ ਪੁਲਿਸ ਲੈ ਗਈ ਆ ਉਸ ਡਰਾਈਵਰ?
ਹਾਂਜੀ, ਉਹ ਗੱਡੀ ਲੈ ਕੇ ਆਂਦੇ, ਇਹ ਵੀ ਲੈ ਕੇ ਆਓ, ਪਰ ਇਹ ਗੱਡੀ ਚੱਲ ਨਹੀਂ ਰਹੀ, ਸਟਾਰਟ ਨਹੀਂ ਹੋਣ ਰਹੀ।
ਜਿਸ ਨੇ ਜਿਹੜਾ ਡਰਾਈਵਰ ਸੀ ਉਹਨੂੰ ਪੁਲਿਸ ਲੈ ਗਈ ਆ ਕਿ ਨਹੀਂ?
ਨਹੀਂ, ਉਹ ਨਿਕਲ ਗਿਆ ਇੱਥੋਂ।
ਡਰਾਈਵਰ ਮੌਕੇ 'ਤੇ ਭੱਜ ਗਿਆ। ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ। ਮੈਂ ਮੰਗ ਕਰਦਾ ਇਹੀ, ਪਹਿਲੀ ਗੱਲ ਤੇ ਜਿਹੜਾ ਇਦਾਂ ਗੱਡੀ ਚਲਾਉਂਦਾ, ਮਾੜੇ ਬੱਚੇ ਕਿਸੇ ਦਾ ਨੁਕਸਾਨ ਜਿੰਨੀ ਵਾਰ ਹੁੰਦੀ ਆ, ਇਦਾਂ ਹੀ ਡਰਾਈਵਰਾਂ ਤੋਂ ਹੁੰਦਾ ਵੀ ਇੱਥੇ ਬੱਚੇ ਦੀ ਬੱਸ ਡਿੱਗ ਪਈ, ਇੱਥੇ ਡਿੱਗ ਪਿਆ, ਇੱਥੇ ਨੁਕਸਾਨ ਹੋ ਗਿਆ। ਮਾਪਿਆਂ ਦੇ ਕੱਲੇ ਕੱਲੇ ਬੱਚੇ, ਕਿਸੇ ਦੇ ਦੋ, ਕਿਸੇ ਦੇ ਇੱਕ ਆ, ਇਹਨਾਂ ਦੇ ਨੱਥ ਪੈਣੀ ਚਾਹੀਦੀ ਹੈ ਤੇ ਦਾਰੂ ਪੀ ਕੇ ਗੱਡੀ ਚਲਾਉਣੀ। ਤਾਂ ਦੂਜੀ ਜਿਹੜਾ ਮੇਰਾ ਆ ਹੋਇਆ ਕਵਰ, ਗੱਡੀ ਮੇਰੀ ਗੱਡੀ ਇਹਨਾਂ ਨੇ ਭੰਨੀ ਆ, ਉਹ ਗੱਡੀ ਕਵਰ ਹੋਣੀ ਚਾਹੀਦੀ ਹੈ।
ਲੱਗਦਾ ਕਿ ਜਿਹੜੀਆਂ ਸਰਕਾਰ ਨੇ 24 ਤਰੀਕ ਨੂੰ ਛੁੱਟੀਆਂ ਕੀਤੀਆਂ, ਉਹ ਤੁਰੰਤ ਪ੍ਰਭਾਵ ਨਾਲ ਛੁੱਟੀਆਂ ਡਿਕਲੇਅਰ ਕਰਨੀਆਂ ਚਾਹੀਦੀਆਂ ਕਿ?
ਉਹ ਸਾਰੇ ਪਹਿਲਾਂ ਹੋ ਜਾਣੇ ਚਾਹੀਦੇ। ਮੈਂ ਵੀ ਅੱਜ ਮਜਬੂਰੀ 'ਚ ਬੱਚੇ ਛੱਡ, ਕੱਲ ਮੈਂ ਨਹੀਂ ਭੇਜੇ ਬੱਚੇ ਇਸ ਕਰਕੇ ਵੀ ਧੁੰਦ ਬਹੁਤ ਤੇ ਅੰਮ੍ਰਿਤਸਰ ਜਾਂਦੇ ਬੱਚੇ। ਅੱਜ ਇਸ ਕਰਕੇ ਵੀ ਪ੍ਰਿੰਸੀਪਲ ਨੇ ਗਰਮ ਹੋਣਾ ਵੀ ਤੁਹਾਡੇ ਬੱਚੇ ਕਿਉਂ ਨਹੀਂ, ਤੇ ਮੈਂ ਇਹਨਾਂ ਨੂੰ ਆਖਣਿਆ ਵੀ ਬੇਟਾ ਕੋਈ ਨਹੀਂ, 2-3 ਦਿਨ ਦਾ ਕੋਈ ਫਰਕ ਨਹੀਂ ਪੈਣਾ, ਪਰ ਇਹ ਤੁਰੰਤ ਹੀ ਹੋ ਜਾਣੀ ਚਾਹੀਦੀ ਜਿਹੜੇ ਹਿਸਾਬ ਨਾਲ ਧੂੜ ਪੈ ਰਹੀ ਹੈ।
ਇਹ School Van ਜਾ ਰਹੀ ਸੀ, ਧੁੰਦ ਬਹੁਤ ਜ਼ਿਆਦਾ ਵਾ ਤੇ ਉਹ ਤੇਜ਼ ਹੋਣ ਕਾਰਨ ਉਹਨੇ ਦੂਜੀ ਸਾਈਡ ਕ੍ਰਾਸ ਕਰਨ ਲੱਗਾ ਸੀ, ਆ ਗੱਡੀ ਦੇ ਵਿੱਚ ਮਾਰਤੀ ਆ ਆਲਟੋ ਕਾਰ ਦੇ ਵਿੱਚ। ਹੁਣ ਜੋ ਇਹਨਾਂ ਦੀ ਬਣਦੀ ਕਾਰਵਾਈ, ਸਕੂਲ ਗੱਡੀ ਆਪਣਾ ਤੇ ਦੋਨੋਂ ਕਾਰ ਜਿਹੜੀਆਂ ਗੱਡੀਆਂ ਵਾ ਥਾਣੇ ਬੁਲਾ ਲਈਆਂ, ਲਵਾ ਲਈਆਂ ਵਾ, ਜੋ ਬਣਦੀ ਕਾਰਵਾਈ ਕਰਦੇ ਆ।
ਇਹਨਾਂ ਦਾ ਇਲਜ਼ਾਮ ਆ ਕਿ ਇੱਕ ਤਾਂ ਉਹ ਡਰਾਈਵਰ ਜਿਹੜਾ ਬੱਸ ਬੜੀ ਤੇਜ਼ ਚਲਾ ਰਿਹਾ ਸੀ, ਦੂਸਰਾ ਇਹਨਾਂ ਦਾ ਇਲਜ਼ਾਮ ਹੈ ਕਿ ਇਹਨੇ ਸ਼ਰਾਬ ਪੀਤੀ ਹੋਈ ਸੀ।
ਨਹੀਂ, ਸ਼ਰਾਬ ਦਾ ਤੇ ਉਹ ਮੌਕੇ ਤੇ ਫਰਾਰ ਹੋ ਗਿਆ। ਸ਼ਰਾਬ ਬਾਰੇ ਹੁਣ ਉਹਦਾ ਮੈਂ ਫੜ ਕੇ ਉਹਦਾ ਮੈਡੀਕਲ ਕਰਾਉਂਦੇ ਆ, ਜੇ ਤੇ ਪਤਾ ਲੱਗਦਾ ਕੁਛ ਤੇ ਕਾਰਵਾਈ ਕਰਾਂਗੇ।
School Van ਦੀ ਆਲਟੋ ਕਾਰ ਦੇ ਨਾਲ ਟੱਕਰ ਹੋਈ ਹੈ। ਸੰਘਣੀ ਧੁੰਦ ਇਸ ਹਾਦਸੇ ਦਾ ਕਾਰਨ ਬਣਿਆ ਹੈ ਤੇ ਉਧਰ ਹੀ ਆਲਟੋ ਕਾਰ ਚਾਲਕ ਨੇ ਇਹ ਵੀ ਦੱਸਿਆ ਕਿ ਜਿਹੜਾ ਬੰਦਾ School Van ਚਲਾ ਰਿਹਾ ਸੀ ਉਸ ਵੱਲੋਂ ਸ਼ਰਾਬ ਵੀ ਪੀਤੀ ਗਈ ਸੀ, ਜਿਸ ਦੇ ਮੂੰਹ ਚੋਂ ਬਦਬੂ ਆ ਰਹੀ ਸੀ। ਦਰਅਸਲ ਇਹ ਮਾਮਲਾ ਅਜਨਾਲਾ ਦਾ ਹੈ, ਜਿੱਥੇ ਕਿ ਇੱਕ ਆਲਟੋ ਕਾਰ ਤੇ School Van ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਜਾਣਕਾਰੀ ਦਿੰਦੇ ਹੋਏ ਆਲਟੋ ਕਾਰ ਚਾਲਕ ਨੇ ਦੱਸਿਆ ਕਿ ਉਹ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਦੇ ਲਈ ਜਾ ਰਿਹਾ ਸੀ ਤਾਂ ਅਚਾਨਕ ਉਧਰੋਂ ਆ ਰਹੀ School Van ਦੇ ਚਾਲਕ ਨੇ ਉਸ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਬੱਚੇ ਬਾਲ-ਬਾਲ ਬਚੇ। ਉਹਨਾਂ ਕਿਹਾ ਕਿ ਉਹਨਾਂ ਵੈਨ ਚਾਲਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਕੋਲੋਂ ਸ਼ਰਾਬ ਦੀ ਬਦਬੂ ਆ ਰਹੀ ਸੀ ਅਤੇ ਉਕਤ ਵੈਨ ਚਾਲਕ ਧੁੰਦ ਦਾ ਫਾਇਦਾ ਚੁੱਕ ਕੇ ਫਰਾਰ ਹੋ ਗਿਆ। ਉਹਨਾਂ ਅੱਗੇ ਕਿਹਾ ਕਿ ਸੰਘਣੀ ਧੁੰਦ ਹੋਣ ਕਾਰਨ ਰੋਜ਼ਾਨਾ ਐਕਸੀਡੈਂਟ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਉਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਕਿ ਤੁਰੰਤ ਪ੍ਰਭਾਵ ਨਾਲ ਸਕੂਲਾਂ ਦੀਆਂ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਨੇ।
ਤੁਹਾਡਾ ਕਿਹੜਾ ਪਿੰਡ ਆ?
ਭਾਜੀ, ਮੇਰਾ ਨਾਮ ਜਰਨੈਲ ਸਿੰਘ ਆ, ਪਿੰਡ ਮੇਰਾ ਦਿਆਲਪੁਰਾ ਜੀ। ਮੈਂ ਵੀ ਆਪਦੇ ਬੱਚੇ ਲੈ ਕੇ ਹੀ ਸਕੂਲ ਦੇ ਇੱਥੇ ਚੜਾ ਕੇ ਮੋੜ ਤੋਂ BSF ਲਈ ਬੱਸ ਦੇ ਵਿੱਚ ਤੇ ਵਾਪਸ ਆ ਰਿਹਾ ਸੀ।
ਕਿਹੜੇ ਸਕੂਲ ਪੜ੍ਹਦੇ ਤੁਹਾਡੇ ਬੱਚੇ?
ਮੇਰੇ KVS ਕੇਂਦਰ ਵਿਦਿਆਲਿਆ ਜੀ।
ਅੱਛਾ
ਤੇ ਮੈਂ ਉੱਥੋਂ ਜਦੋਂ ਚੌਂਕ ਤੇ ਚੜਾ ਕੇ ਨਾਲ ਨਾਲ ਮੇਰੀ ਗੱਡੀ ਲੀਕ ਤੇ ਲਿਆਉਣ ਡਿਆ ਵੀ ਧੁੰਦ ਕਰਕੇ ਨਹੀਂ ਪਤਾ ਲੱਗਦਾ।
ਹਾਂਜੀ।
ਉਹ ਬੰਦੇ ਨੇ ਕੀ ਕੀਤਾ ਵੀ ਅੱਗੋਂ ਗੱਡੀ ਤੇਜ਼ ਲਿਆਇਆ ਤੇ ਆ ਕੇ ਮੈਨੂੰ ਜਦੋਂ ਇਹ ਰੋਕਿਆ, ਗੱਡੀ ਠੋਕੀ, ਮੇਰਾ ਸਿਰ ਵੱਜਾ ਅੱਗੇ ਉਹਦੇ ਨਾਲ, ਗੱਡੀ ਨਾਲ ਇੱਕਦਮ।
ਅੱਛਾ ਜੀ।
ਜਦੋਂ ਮੇਰੀ ਦੀ ਗੱਡੀ ਹੈ ਸਾਰੀ 30 ਦੀ 25 ਦੀ ਸਪੀਡ ਤੇ, ਦੂਜਾ ਗੇਅਰ ਹੀ ਅਜੇ।
ਅੱਛਾ ਜੀ।
ਇਹਨੇ ਕੀਤਾ ਗੱਡੀ ਤੇਜ਼ ਲਾਈ ਜਾਂਦਾ, ਮੈਂ ਲੇਟ ਆ, ਬ੍ਰੇਕ ਉਹ ਵੇਖੋ ਕਿੱਥੋਂ ਘੜੀਸਦੀ, ਕਿੱਥੇ ਜਾ ਕੇ ਤੇ ਕਿਹੜੇ ਬੰਨੇ ਨੇ ਗੱਡੀ ਲਿਆ ਕੇ ਮਾਰੀ ਆ।
ਅੱਛਾ ਜੀ।
ਤੇ ਉਲਟਾ ਉਲਟਾ ਮੇਰੇ ਗਲ ਪੈਣ ਡਿਆ, ਦਾਰੂ ਦੇ ਬੋ ਆਉਂਦੀ ਨਾ ਇਹਨਾਂ ਲਾਗੇ ਵੀਡੀਓ ਸਾਰਿਆਂ ਨੇ ਬਣਾਈਆਂ ਵੀਰਾਂ ਨੇ, ਲਾਗੇ ਬਾਜ਼ਾਰ ਦੇ ਵਿੱਚ ਦੁਕਾਨਾਂ ਨੇ, ਤਾਂ ਦਾਰੂ ਪੀਤੀ ਕਹਿੰਦਾ ਮੈਂ ਤਾਂ ਰਾਤ ਦੀ ਪੀਤੀ ਹੈ।
ਕਿਹੜੀ ਵੈਨ ਸੀ ਉਹ?
ਤੇ ਜਿਹੜੇ ਪੇਸ਼ੈਂਟ ਜਿਨ੍ਹਾਂ ਦੇ ਬੱਚੇ ਵਿੱਚ ਹੀ, ਉਹਨਾਂ ਨੇ ਡਰਾਈਵਰ ਨੂੰ, ਮਾਲਕ ਨੂੰ ਕਿਹਾ ਵੀ ਇਹ ਬੰਦਾ ਦਾਰੂ ਪੀਂਦਾ ਜੇ, ਇਹ ਬੰਦਾ ਬਦਲੀ ਕਰ ਦਿਓ। ਉਹ ਬੰਦਾ ਵੀ ਮੈਨੂੰ ਸੂਰੇਪੁਰ ਦਾ ਨੰਬਰ ਦੇ ਕੇ ਗਿਆ ਆਪਣਾ। ਉਹਨੇ ਵੀ ਉਹਨੂੰ ਕਿਹਾ ਵਾ ਵੀ ਇਹ ਬੰਦੇ ਨੂੰ ਨਾ ਵੀਰੇ, ਬੰਦਾ ਠੀਕ ਨਹੀਂ ਹੈਗਾ। ਤੇ ਦਾੜਾ ਛੱਡਿਆ ਉਹਨੇ। ਅਸੀਂ ਵੀ ਕਹਤਾ ਦਾੜਾ ਛੱਡਿਆ ਸੀ, ਇਹ ਥੋੜਾ ਵੀ ਦਾਰੂ ਪੀ ਕੇ ਗੱਡੀਆਂ ਚਲਾਉਂਦੇ ਫਿਰਦੇ ਆ। ਆਹ ਗੱਲ ਹੋਈ ਹੈ ਤੇ ਅੱਗੋਂ ਵੇਰ ਕੇ ਗਿਆ ਤੇ ਮਰੋਂ ਭੱਜ ਗਿਆ ਬੰਦਾ।
ਕਿਹੜੀ ਵੈਨ ਕਿਹੜੀ ਸੀ ਉਹ?
ਵੈਨ
ਉਹ ਕਿਹੜੇ ਸਕੂਲ ਦੀ ਸੀ?
ਸਕੂਲ ਦੀ ਹੈਗੀ, ਸ੍ਰੀ ਹਰਕ੍ਰਿਸ਼ਨ ਦੀ ਹੈ, ਹਰਕ੍ਰਿਸ਼ਨ ਦੀ।
ਅੱਛਾ, ਹਰਕ੍ਰਿਸ਼ਨ ਸਕੂਲ ਦੀ। ਤੇ ਕਿੰਨੀ ਕੁ ਸਪੀਡ 'ਚ ਹੈਗਾ ਸੀ ਜਦੋਂ ਤੁਹਾਡਾ?
ਉਹਦੀ ਸਪੀਡ ਬਹੁਤ ਹੀ ਆ। ਬ੍ਰੇਕ ਵੇਖੋ ਕਿੱਥੋਂ ਆ, ਵੇਖੋ ਤੁਸੀਂ ਆ ਕੈਮਰੇ ਨਾਲ ਕਿੱਥੋਂ ਬ੍ਰੇਕ ਬੰਦੇ ਨੇ ਮਾਰੀ ਆ। ਸਪੀਡ ਉਹਦੀ ਫੁੱਲ ਸੀ। ਮੇਰੀ ਸਾਰੀ 20 25 ਦੀ, ਦੂਜਾ ਗੇਅਰ ਹੀ ਅਜੇ, ਹੌਲੀ ਆ ਚੌਂਕ ਚੋਂ ਲੈ ਕੇ ਆਇਆ ਮੈਂ ਗੱਡੀ ਆਪਣੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਵੇਖੋ ਗੱਡੀ ਦਾ ਨਾ ਗੱਲ ਆ, ਟਾਇਰ ਨਵਾਂ ਪਾਇਆ ਮੇਰਾ ਉਹ ਵੀ ਪਾੜਤਾ, ਨਾਲ ਹੀ ਸਿੱਧੀ ਇਹਨੇ ਗੱਡੀ ਵਿੱਚ ਮਾਰ ਕੇ ਆ ਤੁਹਾਡੇ ਸਾਹਮਣੇ ਹੀ ਦਿਖਾਈ ਰਿਹਾ, ਸਕੂਲ ਵਾਲੀ ਬੱਸ ਵਿੱਚ ਇਹਨੇ ਠੋਕੀ ਹੈ ਤੇ ਵਿੱਚ ਬੱਚੇ ਵਿਚਾਰੇ ਹਰਪਲਾ ਹੋ ਗਏ ਨਾਲ।
ਬੱਚੇ ਵਿੱਚ ਸੀ ਜਦੋਂ ਐਕਸੀਡੈਂਟ ਹੋਇਆ?
ਆ ਦੋ ਬੱਚੇ ਵਿੱਚ ਬੈਠੇ ਸੀ ਅਜੇ।
ਅੱਛਾ।
ਕਹਿੰਦਾ ਮੈਂ ਲੇਟ ਹੋ ਗਿਆ। ਲੇਟ ਹੋ ਗਿਆ, ਤੂੰ ਲੋਕਾਂ ਨੂੰ ਹੁਣ ਮਾਰੇਂਗਾ ਵਿੱਚ?
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦੇ? ਕੋਈ ਸੱਟ ਕੋਈ ਸੱਟ ਨਹੀਂ ਵੱਜੀ ਤੁਹਾਡੇ?
ਨਹੀਂ, ਜਾਨੀ ਨਹੀਂ ਹੋਇਆ। ਨਹੀਂ, ਸੱਟ ਨਹੀਂ, ਮੇਰਾ ਮੱਥਾ ਇੱਥੇ ਵੱਜਾ ਜਦੋਂ ਇੱਕਦਮ ਗੱਡੀ ਵੱਜੀ ਆ ਮੇਰੇ, ਉਹਦੇ ਨਾਲ ਵੱਜਾ। ਬਾਕੀ ਉਹਦਾ ਠੀਕ ਹੈ। ਗੱਡੀ ਸਾਰੀ ਉਹਨਾਂ ਨੇ ਡੈਂਟ।
ਤਾਂ ਹੁਣ ਪੁਲਿਸ ਲੈ ਗਈ ਆ ਉਹਨੂੰ?
ਹਾਂਜੀ।
ਹੁਣ ਪੁਲਿਸ ਲੈ ਗਈ ਆ ਉਸ ਡਰਾਈਵਰ?
ਹਾਂਜੀ, ਉਹ ਗੱਡੀ ਲੈ ਕੇ ਆਂਦੇ ਇਹ ਵੀ ਲੈ ਕੇ ਆਓ, ਪਰ ਇਹ ਗੱਡੀ ਚੱਲ ਨਹੀਂ ਰਹੀ, ਸਟਾਰਟ ਨਹੀਂ ਹੋਣ ਰਹੀ।
ਜਿਸ ਨੇ ਜਿਹੜਾ ਡਰਾਈਵਰ ਸੀ ਉਹਨੂੰ ਪੁਲਿਸ ਲੈ ਗਈ ਆ ਕਿ ਨਹੀਂ?
ਨਹੀਂ, ਉਹ ਨਿਕਲ ਗਿਆ ਇੱਥੋਂ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਦਾ ਇਹੀ, ਪਹਿਲੀ ਗੱਲ ਤੇ ਜਿਹੜਾ ਇਦਾਂ ਗੱਡੀ ਚਲਾਉਂਦਾ, ਮਾੜੇ ਬੱਚੇ ਕਿਸੇ ਦਾ ਨੁਕਸਾਨ ਜਿੰਨੀ ਵਾਰ ਹੁੰਦੀ ਆ, ਇਦਾਂ ਹੀ ਡਰਾਈਵਰਾਂ ਤੋਂ ਹੁੰਦਾ ਵੀ ਇੱਥੇ ਬੱਚੇ ਦੀ ਬੱਸ ਡਿੱਗ ਪਈ, ਇੱਥੇ ਡਿੱਗ ਪਿਆ, ਇੱਥੇ ਨੁਕਸਾਨ ਹੋ ਗਿਆ। ਮਾਪਿਆਂ ਦੇ ਕੱਲੇ ਕੱਲੇ ਬੱਚੇ, ਕਿਸੇ ਦੇ ਦੋ, ਕਿਸੇ ਦੇ ਇੱਕ ਆ, ਇਹਨਾਂ ਦੇ ਨੱਥ ਪੈਣੀ ਚਾਹੀਦੀ ਹੈ ਤੇ ਦਾਰੂ ਪੀ ਕੇ ਗੱਡੀ ਚਲਾਉਣੀ। ਤਾਂ ਦੂਜੀ ਜਿਹੜਾ ਮੇਰਾ ਆ ਹੋਇਆ ਕਵਰ, ਗੱਡੀ ਮੇਰੀ ਗੱਡੀ ਇਹਨਾਂ ਨੇ ਭੰਨੀ ਆ, ਉਹ ਗੱਡੀ ਕਵਰ ਹੋਣੀ ਚਾਹੀਦੀ ਹੈ।
ਲੱਗਦਾ ਕਿ ਜਿਹੜੀਆਂ ਸਰਕਾਰ ਨੇ 24 ਤਰੀਕ ਨੂੰ ਛੁੱਟੀਆਂ ਕੀਤੀਆਂ, ਉਹ ਤੁਰੰਤ ਪ੍ਰਭਾਵ ਨਾਲ ਛੁੱਟੀਆਂ ਡਿਕਲੇਅਰ ਕਰਨੀਆਂ ਚਾਹੀਦੀਆਂ ਕਿ?
ਉਹ ਸਾਰੇ ਪਹਿਲਾਂ ਹੋ ਜਾਣੇ ਚਾਹੀਦੇ। ਮੈਂ ਵੀ ਅੱਜ ਮਜਬੂਰੀ 'ਚ ਬੱਚੇ ਛੱਡ, ਕੱਲ ਮੈਂ ਨਹੀਂ ਭੇਜੇ ਬੱਚੇ ਇਸ ਕਰਕੇ ਵੀ ਧੁੰਦ ਬਹੁਤ ਤੇ ਅੰਮ੍ਰਿਤਸਰ ਜਾਂਦੇ ਬੱਚੇ। ਅੱਜ ਇਸ ਕਰਕੇ ਵੀ ਪ੍ਰਿੰਸੀਪਲ ਨੇ ਗਰਮ ਹੋਣਾ ਵੀ ਤੁਹਾਡੇ ਬੱਚੇ ਕਿਉਂ ਨਹੀਂ, ਤੇ ਮੈਂ ਇਹਨਾਂ ਨੂੰ ਆਖਣਿਆ ਵੀ ਬੇਟਾ ਕੋਈ ਨਹੀਂ, 2-3 ਦਿਨ ਦਾ ਕੋਈ ਫਰਕ ਨਹੀਂ ਪੈਣਾ, ਪਰ ਇਹ ਤੁਰੰਤ ਹੀ ਹੋ ਜਾਣੀ ਚਾਹੀਦੀ ਜਿਹੜੇ ਹਿਸਾਬ ਨਾਲ ਧੂੜ ਪੈ ਰਹੀ ਹੈ।
ਇਹ School Van ਜਾ ਰਹੀ ਸੀ, ਧੁੰਦ ਬਹੁਤ ਜ਼ਿਆਦਾ ਵਾ ਤੇ ਉਹ ਤੇਜ਼ ਹੋਣ ਕਾਰਨ ਉਹਨੇ ਦੂਜੀ ਸਾਈਡ ਕ੍ਰਾਸ ਕਰਨ ਲੱਗਾ ਸੀ, ਆ ਗੱਡੀ ਦੇ ਵਿੱਚ ਮਾਰਤੀ ਆ ਆਲਟੋ ਕਾਰ ਦੇ ਵਿੱਚ।
ਹੁਣ ਜੋ ਇਹਨਾਂ ਦੀ ਬਣਦੀ ਕਾਰਵਾਈ, ਸਕੂਲ ਗੱਡੀ ਆਪਣਾ ਤੇ ਦੋਨੋਂ ਕਾਰ ਜਿਹੜੀਆਂ ਗੱਡੀਆਂ ਵਾ ਥਾਣੇ ਬੁਲਾ ਲਈਆਂ, ਲਵਾ ਲਈਆਂ ਵਾ, ਜੋ ਬਣਦੀ ਕਾਰਵਾਈ ਕਰਦੇ ਆ।
ਇਹਨਾਂ ਦਾ ਇਲਜ਼ਾਮ ਆ ਕਿ ਇੱਕ ਤਾਂ ਉਹ ਡਰਾਈਵਰ ਜਿਹੜਾ ਬੱਸ ਬੜੀ ਤੇਜ਼ ਚਲਾ ਰਿਹਾ ਸੀ, ਦੂਸਰਾ ਇਹਨਾਂ ਦਾ ਇਲਜ਼ਾਮ ਹੈ ਕਿ ਇਹਨੇ ਸ਼ਰਾਬ ਪੀਤੀ ਹੋਈ ਸੀ।
ਨਹੀਂ, ਸ਼ਰਾਬ ਦਾ ਤੇ ਉਹ ਮੌਕੇ ਤੇ ਫਰਾਰ ਹੋ ਗਿਆ। ਸ਼ਰਾਬ ਬਾਰੇ ਹੁਣ ਉਹਦਾ ਮੈਂ ਫੜ ਕੇ ਉਹਦਾ ਮੈਡੀਕਲ ਕਰਾਉਂਦੇ ਆ, ਜੇ ਤੇ ਪਤਾ ਲੱਗਦਾ ਕੁਛ ਤੇ ਕਾਰਵਾਈ ਕਰਾਂਗੇ।
School Van ਦੀ ਆਲਟੋ ਕਾਰ ਦੇ ਨਾਲ ਟੱਕਰ ਹੋਈ ਹੈ। ਸੰਘਣੀ ਧੁੰਦ ਇਸ ਹਾਦਸੇ ਦਾ ਕਾਰਨ ਬਣਿਆ ਹੈ ਤੇ ਉਧਰ ਹੀ ਆਲਟੋ ਕਾਰ ਚਾਲਕ ਨੇ ਇਹ ਵੀ ਦੱਸਿਆ ਕਿ ਜਿਹੜਾ ਬੰਦਾ School Van ਚਲਾ ਰਿਹਾ ਸੀ ਉਸ ਵੱਲੋਂ ਸ਼ਰਾਬ ਵੀ ਪੀਤੀ ਗਈ ਸੀ, ਜਿਸ ਦੇ ਮੂੰਹ ਚੋਂ ਬਦਬੂ ਆ ਰਹੀ ਸੀ। ਦਰਅਸਲ ਇਹ ਮਾਮਲਾ ਅਜਨਾਲਾ ਦਾ ਹੈ, ਜਿੱਥੇ ਕਿ ਇੱਕ ਆਲਟੋ ਕਾਰ ਤੇ School Van ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਜਾਣਕਾਰੀ ਦਿੰਦੇ ਹੋਏ ਆਲਟੋ ਕਾਰ ਚਾਲਕ ਨੇ ਦੱਸਿਆ ਕਿ ਉਹ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਦੇ ਲਈ ਜਾ ਰਿਹਾ ਸੀ ਤਾਂ ਅਚਾਨਕ ਉਧਰੋਂ ਆ ਰਹੀ School Van ਦੇ ਚਾਲਕ ਨੇ ਉਸ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਬੱਚੇ ਬਾਲ-ਬਾਲ ਬਚੇ। ਉਹਨਾਂ ਕਿਹਾ ਕਿ ਉਹਨਾਂ ਵੈਨ ਚਾਲਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਕੋਲੋਂ ਸ਼ਰਾਬ ਦੀ ਬਦਬੂ ਆ ਰਹੀ ਸੀ ਅਤੇ ਉਕਤ ਵੈਨ ਚਾਲਕ ਧੁੰਦ ਦਾ ਫਾਇਦਾ ਚੁੱਕ ਕੇ ਫਰਾਰ ਹੋ ਗਿਆ। ਉਹਨਾਂ ਅੱਗੇ ਕਿਹਾ ਕਿ ਸੰਘਣੀ ਧੁੰਦ ਹੋਣ ਕਾਰਨ ਰੋਜ਼ਾਨਾ ਐਕਸੀਡੈਂਟ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਉਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਕਿ ਤੁਰੰਤ ਪ੍ਰਭਾਵ ਨਾਲ ਸਕੂਲਾਂ ਦੀਆਂ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਨੇ।
ਤੁਹਾਡਾ ਕਿਹੜਾ ਪਿੰਡ ਆ?
ਭਾਜੀ, ਮੇਰਾ ਨਾਮ ਜਰਨੈਲ ਸਿੰਘ ਆ, ਪਿੰਡ ਮੇਰਾ ਦਿਆਲਪੁਰਾ ਜੀ।
ਹਾਂਜੀ ਹਾਂਜੀ।
ਮੈਂ ਵੀ ਆਪਦੇ ਬੱਚੇ ਲੈ ਕੇ ਹੀ ਸਕੂਲ ਦੇ ਇੱਥੇ ਚੜਾ ਕੇ ਮੋੜ ਤੋਂ BSF ਲਈ ਬੱਸ ਦੇ ਵਿੱਚ ਤੇ ਵਾਪਸ ਆ ਰਿਹਾ ਸੀ।
ਕਿਹੜੇ ਸਕੂਲ ਪੜ੍ਹਦੇ ਤੁਹਾਡੇ ਬੱਚੇ?
ਮੇਰੇ KBS ਕੇਂਦਰ ਵਿਦਿਆਲਿਆ ਜੀ।
ਅੱਛਾ ਜੀ।
ਤੇ ਮੈਂ ਉੱਥੋਂ ਜਦੋਂ ਚੌਂਕ ਤੇ ਚੜਾ ਕੇ ਨਾਲ ਨਾਲ ਮੇਰੀ ਗੱਡੀ ਲੀਕ ਤੇ ਲਿਆਉਣ ਡਿਆ ਵੀ ਧੁੰਦ ਕਰਕੇ ਨਹੀਂ ਪਤਾ ਲੱਗਦਾ।
ਹਾਂਜੀ।
ਉਹ ਬੰਦੇ ਨੇ ਕੀ ਕੀਤਾ ਵੀ ਅੱਗੋਂ ਗੱਡੀ ਤੇਜ਼ ਲਿਆਇਆ ਤੇ ਆ ਕੇ ਮੈਨੂੰ ਜਦੋਂ ਇਹ ਰੋਕਿਆ, ਗੱਡੀ ਠੋਕੀ, ਮੇਰਾ ਸਿਰ ਵੱਜਾ ਅੱਗੇ ਉਹਦੇ ਨਾਲ, ਗੱਡੀ ਨਾਲ ਇੱਕਦਮ।
ਅੱਛਾ ਜੀ।
ਜਦੋਂ ਮੇਰੀ ਦੀ ਗੱਡੀ ਹੈ ਸਾਰੀ 30 ਦੀ 25 ਦੀ ਸਪੀਡ ਤੇ, ਦੂਜਾ ਗੇਅਰ ਹੀ ਅਜੇ।
ਅੱਛਾ ਜੀ।
ਇਹਨੇ ਕੀਤਾ ਗੱਡੀ ਤੇਜ਼ ਲਾਈ ਜਾਂਦਾ, ਮੈਂ ਲੇਟ ਆ, ਬ੍ਰੇਕ ਉਹ ਵੇਖੋ ਕਿੱਥੋਂ ਘੜੀਸਦੀ, ਕਿੱਥੇ ਜਾ ਕੇ ਤੇ ਕਿਹੜੇ ਬੰਨੇ ਨੇ ਗੱਡੀ ਲਿਆ ਕੇ ਮਾਰੀ ਆ।
ਅੱਛਾ ਜੀ।
ਤੇ ਉਲਟਾ ਉਲਟਾ ਮੇਰੇ ਗਲ ਪੈਣ ਡਿਆ, ਦਾਰੂ ਦੇ ਬੋ ਆਉਂਦੀ ਨਗੇ।
ਕਿਹੜੀ ਵੈਨ ਸੀ ਉਹ?
ਇਹਨਾਂ ਲਾਗੇ ਵੀਡੀਓ ਸਾਰਿਆਂ ਨੇ ਬਣਾਈਆਂ ਵੀਰਾਂ ਨੇ, ਲਾਗੇ ਬਾਜ਼ਾਰ ਦੇ ਵਿੱਚ ਦੁਕਾਨਾਂ ਨੇ, ਤਾਂ ਦਾਰੂ ਪੀਤੀ ਜਾਂਦਾ, ਮੈਂ ਤਾਂ ਰਾਤ ਦੀ ਪੀਤੀ ਹੈ। ਤੇ ਜਿਹੜੇ ਪੇਸ਼ੈਂਟ ਜਿਨ੍ਹਾਂ ਦੇ ਬੱਚੇ ਵਿੱਚ ਹੀ, ਉਹਨਾਂ ਨੇ ਡਰਾਈਵਰ ਨੂੰ, ਮਾਲਕ ਨੂੰ ਕਿਹਾ ਵੀ ਇਹ ਬੰਦਾ ਦਾਰੂ ਪੀਂਦਾ ਜੇ, ਇਹ ਬੰਦਾ ਬਦਲੀ ਕਰ ਦਿਓ। ਉਹ ਬੰਦਾ ਵੀ ਮੈਨੂੰ ਸੂਰੇਪੁਰ ਦਾ ਨੰਬਰ ਦੇ ਕੇ ਗਿਆ ਆਪਣਾ। ਉਹਨੇ ਵੀ ਉਹਨੂੰ ਕਿਹਾ ਵਾ ਵੀ ਇਹ ਬੰਦੇ ਨੂੰ ਨਾ ਵੀਰੇ, ਬੰਦਾ ਠੀਕ ਨਹੀਂ ਹੈਗਾ। ਤੇ ਦਾੜਾ ਛੱਡਿਆ ਉਹਨੇ। ਅਸੀਂ ਵੀ ਕਹਤਾ ਦਾੜਾ ਛੱਡਿਆ, ਅਸੀਂ ਇਹ ਥੋੜਾ ਵੀ ਦਾਰੂ ਪੀ ਕੇ ਗੱਡੀਆਂ ਚਲਾਉਂਦੇ ਫਿਰਦੇ ਆ। ਆਹ ਗੱਲ ਹੋਈ ਹੈ ਤੇ ਅੱਗੋਂ ਵੇਰ ਕੇ ਗਿਆ, ਮਰੋ ਭੱਜ ਗਿਆ ਬੰਦਾ।
ਕਿਹੜੀ ਵੈਨ ਕਿਹੜੀ ਸੀ ਉਹ?
ਵੈਨ
ਮਤਲਬ ਕਿਹੜੇ ਸਕੂਲ ਦੀ ਸੀ?
ਸਕੂਲ ਦੀ ਹੈਗੀ, ਸ੍ਰੀ ਹਰਕ੍ਰਿਸ਼ਨ ਦੀ ਹੈ, ਹਰਕ੍ਰਿਸ਼ਨ ਦੀ।
ਅੱਛਾ, ਹਰਕ੍ਰਿਸ਼ਨ ਸਕੂਲ ਦੀ। ਤੇ ਕਿੰਨੀ ਕੁ ਸਪੀਡ 'ਚ ਹੈਗਾ ਸੀ ਜਦੋਂ
ਉਹਦੀ ਸਪੀਡ ਬਹੁਤ ਹੀ ਆ। ਬ੍ਰੇਕ ਵੇਖੋ ਕਿੱਥੋਂ ਆ, ਵੇਖੋ ਤੁਸੀਂ ਆ ਕੈਮਰੇ ਨਾਲ ਕਿੱਥੋਂ ਬ੍ਰੇਕ ਬੰਦੇ ਨੇ ਮਾਰੀ ਆ। ਸਪੀਡ ਉਹਦੀ ਫੁੱਲ ਸੀ। ਮੇਰੀ ਸਾਰੀ 20 25 ਦੀ, ਦੂਜਾ ਗੇਅਰ ਹੀ ਅਜੇ, ਹੌਲੀ ਆ ਚੌਂਕ ਚੋਂ ਲੈ ਕੇ ਆਇਆ ਮੈਂ ਗੱਡੀ ਆਪਣੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਵੇਖੋ ਗੱਡੀ ਦਾ ਨਾ ਗੱਲ ਆ, ਟਾਇਰ ਨਵਾਂ ਪਾਇਆ ਮੇਰਾ ਉਹ ਵੀ ਪਾੜਤਾ, ਨਾਲ ਹੀ ਸਿੱਧੀ ਇਹਨੇ ਗੱਡੀ ਵਿੱਚ ਮਾਰ ਕੇ ਆ ਤੁਹਾਡੇ ਸਾਹਮਣੇ ਹੀ ਦਿਖਾਈ ਰਿਹਾ, ਸਕੂਲ ਵਾਲੀ ਬੱਸ ਵਿੱਚ ਇਹਨੇ ਠੋਕੀ ਹੈ। ਤੇ ਵਿੱਚ ਬੱਚੇ ਵਿਚਾਰੇ ਹਰਪਲਾ ਹੋ ਗਏ ਨਾਲ।
ਬੱਚੇ ਵਿੱਚ ਸੀ ਜਦੋਂ ਐਕਸੀਡੈਂਟ ਹੋਇਆ?
ਆ ਦੋ ਬੱਚੇ ਵਿੱਚ ਬੈਠੇ ਸੀ ਅਜੇ। ਕਹਿੰਦਾ ਮੈਂ ਲੇਟ ਹੋ ਗਿਆ।
ਅੱਛਾ।
ਲੇਟ ਹੋ ਗਿਆ, ਤੂੰ ਲੋਕਾਂ ਨੂੰ ਹੁਣ ਮਾਰੇਂਗਾ ਵਿੱਚ।
ਅੱਛਾ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਕਿਸੇ ਦੇ? ਕੋਈ ਸੱਟ ਕੋਈ ਸੱਟ ਨਹੀਂ ਲੱਗੀ ਤੁਹਾਡੇ?
ਨਹੀਂ, ਜਾਨੀ ਨਹੀਂ ਹੋਇਆ। ਨਹੀਂ, ਸੱਟ ਨਹੀਂ, ਮੇਰਾ ਮੱਥਾ ਇੱਥੇ ਵੱਜਾ ਜਦੋਂ ਇੱਕਦਮ ਗੱਡੀ ਵੱਜੀ ਆ ਮੇਰੇ, ਉਹਦੇ ਨਾਲ ਵੱਜਾ। ਬਾਕੀ ਉਹਦਾ ਠੀਕ ਹੈ। ਗੱਡੀ ਸਾਰੀ ਉਹਨਾਂ ਨੇ
ਹੁਣ ਪੁਲਿਸ ਲੈ ਗਈ ਆ ਉਹਨੂੰ?
ਹਾਂਜੀ।
ਹੁਣ ਪੁਲਿਸ ਲੈ ਗਈ ਆ ਉਸ?
ਹਾਂਜੀ, ਉਹ ਗੱਡੀ ਲੈ ਕੇ ਆਂਦੇ, ਇਹ ਵੀ ਲੈ ਕੇ ਆਓ, ਪਰ ਇਹ ਗੱਡੀ ਚੱਲ ਨਹੀਂ ਰਹੀ, ਸਟਾਰਟ ਨਹੀਂ ਹੋਣ ਡਈ।
ਜਿਸ ਨੇ ਜਿਹੜਾ ਡਰਾਈਵਰ ਸੀ ਉਹਨੂੰ ਪੁਲਿਸ ਲੈ ਗਈ ਆ ਕਿ ਨਹੀਂ?
ਨਹੀਂ, ਉਹ ਨਿਕਲ ਗਿਆ ਇੱਥੋਂ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਦਾ ਇਹੀ, ਪਹਿਲੀ ਗੱਲ ਤੇ ਜਿਹੜਾ ਇਦਾਂ ਗੱਡੀ ਚਲਾਉਂਦਾ, ਮਾੜੇ ਬੱਚੇ ਕਿਸੇ ਦਾ ਨੁਕਸਾਨ ਜਿੰਨੀ ਵਾਰ ਹੁੰਦੀ ਆ, ਇਦਾਂ ਹੀ ਡਰਾਈਵਰਾਂ ਤੋਂ ਹੁੰਦਾ ਵੀ ਇੱਥੇ ਬੱਚੇ ਦੀ ਬੱਸ ਡਿੱਗ ਪਈ, ਇੱਥੇ ਡਿੱਗ ਪਿਆ, ਇੱਥੇ ਨੁਕਸਾਨ ਹੋ ਗਿਆ। ਮਾਪਿਆਂ ਦੇ ਕੱਲੇ ਕੱਲੇ ਬੱਚੇ, ਕਿਸੇ ਦੇ ਦੋ, ਕਿਸੇ ਦੇ ਇੱਕ ਆ, ਇਹਨਾਂ ਦੇ ਨੱਥ ਪੈਣੀ ਚਾਹੀਦੀ ਹੈ ਤੇ ਦਾਰੂ ਪੀ ਕੇ ਗੱਡੀ ਚਲਾਉਣੀ। ਤਾਂ ਦੂਜੀ ਜਿਹੜਾ ਮੇਰਾ ਆ ਹੋਇਆ ਕਵਰ, ਗੱਡੀ ਮੇਰੀ ਗੱਡੀ ਇਹਨਾਂ ਨੇ ਭੰਨੀ ਆ, ਉਹ ਗੱਡੀ ਕਵਰ ਹੋਣੀ ਚਾਹੀਦੀ ਹੈ।
ਲੱਗਦਾ ਕਿ ਜਿਹੜੀਆਂ ਸਰਕਾਰ ਨੇ 24 ਤਰੀਕ ਨੂੰ ਛੁੱਟੀਆਂ ਕੀਤੀਆਂ, ਉਹ ਤੁਰੰਤ ਪ੍ਰਭਾਵ ਨਾਲ ਛੁੱਟੀਆਂ ਡਿਕਲੇਅਰ ਕਰਨੀਆਂ
ਉਹ ਸਾਰੇ ਪਹਿਲਾਂ ਹੋ ਜਾਣੇ ਚਾਹੀਦੇ। ਮੈਂ ਵੀ ਅੱਜ ਮਜਬੂਰੀ 'ਚ ਬੱਚੇ ਛੱਡ, ਕੱਲ ਮੈਂ ਨਹੀਂ ਭੇਜੇ ਬੱਚੇ ਇਸ ਕਰਕੇ ਵੀ ਧੁੰਦ ਬਹੁਤ ਤੇ ਅੰਮ੍ਰਿਤਸਰ ਜਾਂਦੇ ਬੱਚੇ। ਅੱਜ ਇਸ ਕਰਕੇ ਵੀ ਪ੍ਰਿੰਸੀਪਲ ਨੇ ਗਰਮ ਹੋਣਾ ਵੀ ਤੁਹਾਡੇ ਬੱਚੇ ਕਿਉਂ ਨਹੀਂ, ਤੇ ਮੈਂ ਇਹਨਾਂ ਨੂੰ ਆਖਣਿਆ ਵੀ ਬੇਟਾ ਕੋਈ ਨਹੀਂ, 2-3 ਦਿਨ ਦਾ ਕੋਈ ਫਰਕ ਨਹੀਂ ਪੈਣਾ, ਪਰ ਇਹ ਤੁਰੰਤ ਹੀ ਹੋ ਜਾਣੀ ਚਾਹੀਦੀ ਜਿਹੜੇ ਹਿਸਾਬ ਨਾਲ ਧੂੜ ਪੈ ਰਹੀ ਹੈ।
ਇਹ School Van ਜਾ ਰਹੀ ਸੀ, ਧੁੰਦ ਬਹੁਤ ਜ਼ਿਆਦਾ ਵਾ ਤੇ ਉਹ ਤੇਜ਼ ਹੋਣ ਕਾਰਨ ਉਹਨੇ ਦੂਜੀ ਸਾਈਡ ਕ੍ਰਾਸ ਕਰਨ ਲੱਗਾ ਸੀ, ਆ ਗੱਡੀ ਦੇ ਵਿੱਚ ਮਾਰਤੀ ਆ ਆਲਟੋ ਕਾਰ ਦੇ ਵਿੱਚ। ਹੁਣ ਜੋ ਇਹਨਾਂ ਦੀ ਬਣਦੀ ਕਾਰਵਾਈ, ਸਕੂਲ ਗੱਡੀ ਆਪਣਾ ਤੇ ਦੋਨੋਂ ਕਾਰ ਜਿਹੜੀਆਂ ਗੱਡੀਆਂ ਵਾ ਥਾਣੇ ਬੁਲਾ ਲਈਆਂ, ਲਵਾ ਲਈਆਂ ਵਾ, ਜੋ ਬਣਦੀ ਕਾਰਵਾਈ ਕਰਦੇ ਆ।
ਇਹਨਾਂ ਦਾ ਇਲਜ਼ਾਮ ਆ ਕਿ ਇੱਕ ਤਾਂ ਉਹ ਡਰਾਈਵਰ ਜਿਹੜਾ ਬੱਸ ਬੜੀ ਤੇਜ਼ ਚਲਾ ਰਿਹਾ ਸੀ, ਦੂਸਰਾ ਇਹਨਾਂ ਦਾ ਇਲਜ਼ਾਮ ਹੈ ਕਿ ਇਹਨੇ ਸ਼ਰਾਬ ਪੀਤੀ ਹੋਈ ਸੀ।
ਨਹੀਂ, ਸ਼ਰਾਬ ਦਾ ਤੇ ਉਹ ਮੌਕੇ ਤੇ ਫਰਾਰ ਹੋ ਗਿਆ। ਸ਼ਰਾਬ ਬਾਰੇ ਹੁਣ ਉਹਦਾ ਮੈਂ ਫੜ ਕੇ ਉਹਦਾ ਮੈਡੀਕਲ ਕਰਾਉਂਦੇ ਆ, ਜੇ ਤੇ ਪਤਾ ਲੱਗਦਾ ਕੁਛ ਤੇ ਕਾਰਵਾਈ ਕਰਾਂਗੇ।
School Van ਦੀ ਆਲਟੋ ਕਾਰ ਦੇ ਨਾਲ ਟੱਕਰ ਹੋਈ ਹੈ। ਸੰਘਣੀ ਧੁੰਦ ਇਸ ਹਾਦਸੇ ਦਾ ਕਾਰਨ ਬਣਿਆ ਹੈ ਤੇ ਉਧਰ ਹੀ ਆਲਟੋ ਕਾਰ ਚਾਲਕ ਨੇ ਇਹ ਵੀ ਦੱਸਿਆ ਕਿ ਜਿਹੜਾ ਬੰਦਾ School Van ਚਲਾ ਰਿਹਾ ਸੀ ਉਸ ਵੱਲੋਂ ਸ਼ਰਾਬ ਵੀ ਪੀਤੀ ਗਈ ਸੀ, ਜਿਸ ਦੇ ਮੂੰਹ ਚੋਂ ਬਦਬੂ ਆ ਰਹੀ ਸੀ। ਦਰਅਸਲ ਇਹ ਮਾਮਲਾ ਅਜਨਾਲਾ ਦਾ ਹੈ, ਜਿੱਥੇ ਕਿ ਇੱਕ ਆਲਟੋ ਕਾਰ ਤੇ School Van ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਜਾਣਕਾਰੀ ਦਿੰਦੇ ਹੋਏ ਆਲਟੋ ਕਾਰ ਚਾਲਕ ਨੇ ਦੱਸਿਆ ਕਿ ਉਹ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਦੇ ਲਈ ਜਾ ਰਿਹਾ ਸੀ ਤਾਂ ਅਚਾਨਕ ਉਧਰੋਂ ਆ ਰਹੀ School Van ਦੇ ਚਾਲਕ ਨੇ ਉਸ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਬੱਚੇ ਬਾਲ-ਬਾਲ ਬਚੇ। ਉਹਨਾਂ ਕਿਹਾ ਕਿ ਉਹਨਾਂ ਵੈਨ ਚਾਲਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਕੋਲੋਂ ਸ਼ਰਾਬ ਦੀ ਬਦਬੂ ਆ ਰਹੀ ਸੀ ਅਤੇ ਉਕਤ ਵੈਨ ਚਾਲਕ ਧੁੰਦ ਦਾ ਫਾਇਦਾ ਚੁੱਕ ਕੇ ਫਰਾਰ ਹੋ ਗਿਆ। ਉਹਨਾਂ ਅੱਗੇ ਕਿਹਾ ਕਿ ਸੰਘਣੀ ਧੁੰਦ ਹੋਣ ਕਾਰਨ ਰੋਜ਼ਾਨਾ ਐਕਸੀਡੈਂਟ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਉਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਕਿ ਤੁਰੰਤ ਪ੍ਰਭਾਵ ਨਾਲ ਸਕੂਲਾਂ ਦੀਆਂ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਨੇ।
ਤੁਹਾਡਾ ਕਿਹੜਾ ਪਿੰਡ ਆ?
ਭਾਜੀ, ਮੇਰਾ ਨਾਮ ਜਰਨੈਲ ਸਿੰਘ ਆ, ਪਿੰਡ ਮੇਰਾ ਦਿਆਲਪੁਰਾ ਜੀ। ਮੈਂ ਵੀ ਆਪਦੇ ਬੱਚੇ ਲੈ ਕੇ ਹੀ ਸਕੂਲ ਦੇ ਇੱਥੇ ਚੜਾ ਕੇ ਮੋੜ ਤੋਂ BSF ਲਈ ਬੱਸ ਦੇ ਵਿੱਚ ਤੇ ਵਾਪਸ ਆ ਰਿਹਾ ਸੀ।
ਕਿਹੜੇ ਸਕੂਲ ਪੜ੍ਹਦੇ ਤੁਹਾਡੇ ਬੱਚੇ?
ਮੇਰੇ KBS ਕੇਂਦਰ ਵਿਦਿਆਲਿਆ ਜੀ।
ਤੇ ਮੈਂ ਉੱਥੋਂ ਜਦੋਂ ਚੌਂਕ ਚੜਾ ਕੇ ਨਾਲ ਨਾਲ ਮੇਰੀ ਗੱਡੀ ਲੀਕ ਤੇ ਲਿਆਉਣ ਡਿਆ ਵੀ ਧੁੰਦ ਕਰਕੇ ਨਹੀਂ ਪਤਾ ਲੱਗਦਾ।
ਹਾਂਜੀ।
ਉਹ ਬੰਦੇ ਨੇ ਕੀ ਕੀਤਾ ਵੀ ਅੱਗੋਂ ਗੱਡੀ ਤੇਜ਼ ਲਿਆਇਆ ਤੇ ਆ ਕੇ ਮੈਨੂੰ ਜਦੋਂ ਇਹ ਰੋਕਿਆ, ਗੱਡੀ ਠੋਕੀ, ਮੇਰਾ ਸਿਰ ਵੱਜਾ ਅੱਗੇ ਉਹਦੇ ਨਾਲ, ਗੱਡੀ ਨਾਲ ਇੱਕਦਮ।
ਅੱਛਾ ਜੀ।
ਜਦੋਂ ਮੇਰੀ ਦੀ ਗੱਡੀ ਹੈ ਸਾਰੀ 30 ਦੀ 25 ਦੀ ਸਪੀਡ ਤੇ, ਦੂਜਾ ਗੇਅਰ ਹੀ ਅਜੇ।
ਅੱਛਾ ਜੀ।
ਇਹਨੇ ਕੀਤਾ ਗੱਡੀ ਤੇਜ਼ ਲਾਈ ਜਾਂਦਾ, ਮੈਂ ਲੇਟ ਆ, ਬ੍ਰੇਕ ਉਹ ਵੇਖੋ ਕਿੱਥੋਂ ਘੜੀਸਦੀ, ਕਿੱਥੇ ਜਾ ਕੇ ਤੇ ਕਿਹੜੇ ਬੰਨੇ ਨੇ ਗੱਡੀ ਲਿਆ ਕੇ ਮਾਰੀ ਆ।
ਅੱਛਾ ਜੀ।
ਤੇ ਉਲਟਾ ਉਲਟਾ ਮੇਰੇ ਗਲ ਪੈਣ ਡਿਆ, ਦਾਰੂ ਦੇ ਬੋ ਆਉਂਦੀ ਨਗੇ।
ਕਿਹੜੀ ਵੈਨ ਉਹ?
ਇਹਨਾਂ ਲਾਗੇ ਵੀਡੀਓ ਸਾਰਿਆਂ ਨੇ ਬਣਾਈਆਂ, ਵੀਰਾਂ ਨੇ ਲਾਗੇ ਬਾਜ਼ਾਰ ਦੇ ਵਿੱਚ ਦੁਕਾਨਾਂ ਨੇ, ਤਾਂ ਦਾਰੂ ਪੀਤੀ ਕਹਿੰਦਾ, ਮੈਂ ਤਾਂ ਰਾਤ ਦੀ ਪੀਤੀ ਹੈ। ਤੇ ਜਿਹੜੇ ਪੇਸ਼ੈਂਟ ਜਿਨ੍ਹਾਂ ਦੇ ਬੱਚੇ ਵਿੱਚ ਹੀ, ਉਹਨਾਂ ਨੇ ਡਰਾਈਵਰ ਨੂੰ, ਮਾਲਕ ਨੂੰ ਕਿਹਾ ਵੀ ਇਹ ਬੰਦਾ ਦਾਰੂ ਪੀਂਦਾ ਜੇ, ਇਹ ਬੰਦਾ ਬਦਲੀ ਕਰ ਦਿਓ। ਉਹ ਬੰਦਾ ਵੀ ਮੈਨੂੰ ਸੂਰੇਪੁਰ ਦਾ ਨੰਬਰ ਦੇ ਕੇ ਗਿਆ ਆਪਣਾ। ਉਹਨੇ ਵੀ ਉਹਨੂੰ ਕਿਹਾ ਵਾ ਵੀ ਇਹ ਬੰਦੇ ਨੂੰ ਨਾ ਵੀਰੇ, ਬੰਦਾ ਠੀਕ ਨਹੀਂ ਹੈਗਾ। ਤੇ ਦਾੜਾ ਛੱਡਿਆ ਉਹਨੇ। ਅਸੀਂ ਵੀ ਕਹਤਾ ਦਾੜਾ ਛੱਡਿਆ ਸੀ, ਇਹ ਥੋੜਾ ਵੀ ਦਾਰੂ ਪੀ ਕੇ ਗੱਡੀਆਂ ਚਲਾਉਂਦੇ ਫਿਰਦੇ ਆ। ਆਹ ਗੱਲ ਹੋਈ ਹੈ ਤੇ ਅੱਗੋਂ ਵੇਰ ਕੇ ਗਿਆ ਤੇ ਮਰੋ ਭੱਜ ਗਿਆ ਬੰਦਾ।
ਕਿਹੜੀ ਵੈਨ ਕਿਹੜੀ ਸੀ ਉਹ?
ਵੈਨ
ਮਤਲਬ ਕਿਹੜੇ ਸਕੂਲ ਦੀ ਸੀ?
ਸਕੂਲ ਦੀ ਹੈਗੀ, ਸ੍ਰੀ ਹਰਕ੍ਰਿਸ਼ਨ ਦੀ ਹੈ, ਹਰਕ੍ਰਿਸ਼ਨ ਦੀ ਹੈ।
ਅੱਛਾ, ਹਰਕ੍ਰਿਸ਼ਨ ਸਕੂਲ ਦੀ। ਤੇ ਕਿੰਨੀ ਕੁ ਸਪੀਡ 'ਚ ਹੈਗਾ ਸੀ ਜਦੋਂ
ਉਹਦੀ ਸਪੀਡ ਬਹੁਤ ਹੀ ਆ। ਬ੍ਰੇਕ ਵੇਖੋ ਕਿੱਥੋਂ ਆ, ਵੇਖੋ ਤੁਸੀਂ ਆ ਕੈਮਰੇ ਨਾਲ ਕਿੱਥੋਂ ਬ੍ਰੇਕ ਬੰਦੇ ਨੇ ਮਾਰੀ ਆ। ਸਪੀਡ ਉਹਦੀ ਫੁੱਲ ਸੀ। ਮੇਰੀ ਸਾਰੀ 20 25 ਦੀ, ਦੂਜਾ ਗੇਅਰ ਹੀ ਅਜੇ, ਹੌਲੀ ਆ ਚੌਂਕ ਚੋਂ ਲੈ ਕੇ ਆਇਆ ਮੈਂ ਗੱਡੀ ਆਪਣੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਵੇਖੋ ਗੱਡੀ ਦਾ ਨੇ ਗੱਲ ਆ, ਟਾਇਰ ਨਵਾਂ ਪਾਇਆ ਮੈਂ, ਉਹ ਵੀ ਪਾੜਤਾ, ਨਾਲ ਹੀ ਸਿੱਧੀ ਇਹਨੇ ਗੱਡੀ ਵਿੱਚ ਮਾਰ ਕੇ ਆ ਤੁਹਾਡੇ ਸਾਹਮਣੇ ਹੀ ਦਿਖਾਈ ਰਿਹਾ। ਸਕੂਲ ਵਾਲੀ ਬੱਸ ਵਿੱਚ ਇਹਨੇ ਠੋਕੀ ਹੈ ਤੇ ਵਿੱਚ ਬੱਚੇ ਵਿਚਾਰੇ ਹਰਪਲਾ ਹੋ ਗਏ ਨਾਲ।
ਬੱਚੇ ਵਿੱਚ ਸੀ ਜਦੋਂ ਐਕਸੀਡੈਂਟ ਹੋਇਆ?
ਆ ਦੋ ਬੱਚੇ ਵਿੱਚ ਬੈਠੇ ਸੀ ਅਜੇ। ਕਹਿੰਦਾ ਮੈਂ ਲੇਟ ਹੋ ਗਿਆ।
ਅੱਛਾ।
ਲੇਟ ਹੋ ਗਿਆ, ਤੂੰ ਲੋਕਾਂ ਨੂੰ ਹੁਣ ਮਾਰੇਂਗਾ ਵਿੱਚ?
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਕਿਸੇ ਦੇ? ਕੋਈ ਸੱਟ ਕੋਈ ਸੱਟ ਨਹੀਂ ਲੱਗੀ ਤੁਹਾਡੇ?
ਨਹੀਂ, ਜਾਨੀ ਨਹੀਂ ਹੋਇਆ। ਨਹੀਂ, ਸੱਟ ਨਹੀਂ, ਮੇਰਾ ਮੱਥਾ ਇੱਥੇ ਵੱਜਾ ਜਦੋਂ ਇੱਕਦਮ ਗੱਡੀ ਵੱਜੀ ਆ ਮੇਰੇ, ਉਹਦੇ ਨਾਲ ਵੱਜਾ। ਬਾਕੀ ਉਹਦਾ ਠੀਕ ਆ। ਗੱਡੀ ਸਾਰੀ ਉਹਨਾਂ ਨੇ ਡੈਂਟ।
ਤਾਂ ਹੁਣ ਪੁਲਿਸ ਲੈ ਗਈ ਇਹਨੂੰ?
ਹਾਂਜੀ।
ਹੁਣ ਪੁਲਿਸ ਲੈ ਗਈ ਆ ਉਸ ਡਰਾਈਵਰ?
ਹਾਂਜੀ, ਉਹ ਗੱਡੀ ਲੈ ਕੇ ਆਂਦੇ, ਇਹ ਵੀ ਲੈ ਕੇ ਆਓ, ਪਰ ਇਹ ਗੱਡੀ ਚੱਲ ਨਹੀਂ ਰਹੀ, ਸਟਾਰਟ ਨਹੀਂ ਹੋਣ ਡਈ।
ਜਿਸ ਨੇ ਜਿਹੜਾ ਡਰਾਈਵਰ ਸੀ ਉਹਨੂੰ ਪੁਲਿਸ ਲੈ ਗਈ ਆ ਕਿ ਨਹੀਂ?
ਨਹੀਂ, ਉਹ ਨਿਕਲ ਗਿਆ ਇੱਥੋਂ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਦਾ ਇਹੀ, ਪਹਿਲੀ ਗੱਲ ਤੇ ਜਿਹੜਾ ਇਦਾਂ ਗੱਡੀ ਚਲਾਉਂਦਾ, ਮਾੜੇ ਬੱਚੇ ਕਿਸੇ ਦਾ ਨੁਕਸਾਨ ਜਿੰਨੀ ਵਾਰ ਹੁੰਦੀ ਆ, ਇਦਾਂ ਹੀ ਡਰਾਈਵਰਾਂ ਤੋਂ ਹੁੰਦਾ ਵੀ ਇੱਥੇ ਬੱਚੇ ਦੀ ਬੱਸ ਡਿੱਗ ਪਈ, ਇੱਥੇ ਡਿੱਗ ਪਿਆ, ਇੱਥੇ ਨੁਕਸਾਨ ਹੋ ਗਿਆ। ਮਾਪਿਆਂ ਦੇ ਕੱਲੇ ਕੱਲੇ ਬੱਚੇ, ਕਿਸੇ ਦੇ ਦੋ, ਕਿਸੇ ਦੇ ਇੱਕ ਆ, ਇਹਨਾਂ ਦੇ ਨੱਥ ਪੈਣੀ ਚਾਹੀਦੀ ਹੈ ਤੇ ਦਾਰੂ ਪੀ ਕੇ ਗੱਡੀ ਚਲਾਉਣੀ। ਤਾਂ ਦੂਜੀ ਜਿਹੜਾ ਮੇਰਾ ਆ ਹੋਇਆ ਕਵਰ, ਗੱਡੀ ਮੇਰੀ ਗੱਡੀ ਇਹਨਾਂ ਨੇ ਭੰਨੀ ਆ, ਉਹ ਗੱਡੀ ਕਵਰ ਹੋਣੀ ਚਾਹੀਦੀ ਹੈ।
ਲੱਗਦਾ ਕਿ ਜਿਹੜੀਆਂ ਸਰਕਾਰ ਨੇ 24 ਤਰੀਕ ਨੂੰ ਛੁੱਟੀਆਂ ਕੀਤੀਆਂ, ਉਹ ਤੁਰੰਤ ਪ੍ਰਭਾਵ ਨਾਲ ਛੁੱਟੀਆਂ ਡਿਕਲੇਅਰ ਕਰਨੀਆਂ ਚਾਹੀਦੀਆਂ ਕਿ?
ਉਹ ਸਾਰੇ ਪਹਿਲਾਂ ਹੋ ਜਾਣੇ ਚਾਹੀਦੇ। ਮੈਂ ਵੀ ਅੱਜ ਮਜਬੂਰੀ 'ਚ ਬੱਚੇ ਛੱਡ, ਕੱਲ ਮੈਂ ਨਹੀਂ ਭੇਜੇ ਬੱਚੇ ਇਸ ਕਰਕੇ ਵੀ ਧੁੰਦ ਬਹੁਤ ਤੇ ਅੰਮ੍ਰਿਤਸਰ ਜਾਂਦੇ ਬੱਚੇ। ਅੱਜ ਇਸ ਕਰਕੇ ਵੀ ਪ੍ਰਿੰਸੀਪਲ ਨੇ ਗਰਮ ਹੋਣਾ ਵੀ ਤੁਹਾਡੇ ਬੱਚੇ ਕਿਉਂ ਨਹੀਂ, ਤੇ ਮੈਂ ਇਹਨਾਂ ਨੂੰ ਆਖਣਿਆ ਵੀ ਬੇਟਾ ਕੋਈ ਨਹੀਂ, 2-3 ਦਿਨ ਨਾਲ ਕੋਈ ਫਰਕ ਨਹੀਂ ਪੈਣਾ, ਪਰ ਇਹ ਤੁਰੰਤ ਹੀ ਹੋ ਜਾਣੀ ਚਾਹੀਦੀ ਜਿਹੜੇ ਹਿਸਾਬ ਨਾਲ ਧੂੜ ਪੈ ਰਹੀ ਹੈ।
ਇਹ School Van ਜਾ ਰਹੀ ਸੀ, ਧੁੰਦ ਬਹੁਤ ਜ਼ਿਆਦਾ ਵਾ ਤੇ ਉਹ ਤੇਜ਼ ਹੋਣ ਕਾਰਨ ਉਹਨੇ ਦੂਜੀ ਸਾਈਡ ਕ੍ਰਾਸ ਕਰਨ ਲੱਗਾ ਸੀ, ਆ ਗੱਡੀ ਦੇ ਵਿੱਚ ਮਾਰਤੀ ਆ ਆਲਟੋ ਕਾਰ ਦੇ ਵਿੱਚ। ਹੁਣ ਜੋ ਇਹਨਾਂ ਦੀ ਬਣਦੀ ਕਾਰਵਾਈ, ਸਕੂਲ ਗੱਡੀ ਆਪਣਾ ਤੇ ਦੋਨੋਂ ਕਾਰ ਜਿਹੜੀਆਂ ਗੱਡੀਆਂ ਵਾ ਥਾਣੇ ਬੁਲਾ ਲਈਆਂ।